ਬੀਤੇ ਦਿਨੀ ਜੇ ਗੱਲ ਕਰੀਏ, ਬਟਾਲੇ ਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੁੰਦਾ, ਜਿਹਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਜਾਂਦੀ, ਚਾਰ ਜ਼ਖਮੀ ਹੁੰਦੇ ਆ। ਅੱਜ ਉਹਦੇ ਰੋਸ ਵਜੋਂ ਅੱਜ ਬਟਾਲਾ ਬੰਦ ਦਾ ਸੱਦਾ ਦਿੱਤਾ ਗਿਆ ਸੀ ਕੁਝ ਸੰਗਠਨਾਂ ਵੱਲੋਂ, ਚਾਹੇ ਉਹ ਸ਼ਿਵ ਸੈਨਾ ਹੋਵੇ ਜਾਂ ਹੋਰ ਹਿੰਦੂ ਸੰਗਠਨ ਜਾਂ ਕਾਰੋਬਾਰੀ ਸੰਗਠਨ ਸੀ, ਉਹਨਾਂ ਵੱਲੋਂ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਹਦਾ ਸਮਰਥਨ ਕੱਲ ਕਾਂਗਰਸ ਵੱਲੋਂ ਵੀ ਕੀਤਾ ਗਿਆ। ਔਰ ਅੱਜ ਸਵੇਰ ਤੋਂ ਹੀ ਇਸ ਗੱਲ ਦੀ ਚਰਚਾ ਸੀ ਕਿ ਬਟਾਲਾ ਬੰਦ ਹੋਏਗਾ ਜਾਂ ਨਹੀਂ ਹੋਏਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਰੋਜ਼ਾਨਾ ਦੀ ਤਰ੍ਹਾਂ ਆਵਾਜਾਈ ਤਾਂ ਜ਼ਰੂਰ ਚੱਲਦੀ ਪਈ ਹੈ, ਲੇਕਿਨ ਬੰਦ ਦਾ ਰਲਵਾ ਮਿਲਵਾ ਕਹਿ ਸਕਦੇ ਹਾਂ ਕਿ ਇੱਕ ਰਲਵਾ ਮਿਲਵਾ ਜਿਹੜਾ ਉਹਦਾ ਅਸਰ ਦੇਖਣ ਨੂੰ ਮਿਲਿਆ। ਔਰ ਅੱਜ ਸਵੇਰ ਤੋਂ ਹੀ ਜਿਹੜਾ ਇੱਕ ਪ੍ਰੋਟੈਸਟ ਪੁਲਿਸ ਵੱਲੋਂ, ਲੋਕਲ ਜੇ ਐਮਐਲਏ ਦੀ ਗੱਲ ਕਰੀਏ, ਬਟਾਲਾ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ ਇੱਕ ਫੈਸਟੀਵਲ ਡੇਜ਼ ਨੇ, ਲੋਕ ਆਪਣੀਆਂ ਦੁਕਾਨਾਂ ਖੋਲ੍ਹਣ। ਅਫਸੋਸ ਉਸ ਜਿਹੜੀ ਘਟਨਾ ਹੋਈ ਆ ਉਸ ਦਾ ਹਰ ਇੱਕ ਨੂੰ, ਜਿਨ੍ਹਾਂ ਦੀ ਜਾਨਾਂ ਗਈਆਂ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਦੇ ਨੇ, ਚਾਹੇ ਉਹ ਸਰਕਾਰ ਹੋਵੇ ਚਾਹੇ ਕੋਈ ਵੀ ਦੁਕਾਨਦਾਰ ਆ। ਲੇਕਿਨ ਇੱਕ ਫੈਸਟੀਵਲ ਡੇਜ਼ ਹੋਣ ਦੇ ਚੱਲਦਿਆਂ ਸ਼ਾਇਦ ਮਾਹੌਲ ਨੂੰ ਇੱਕ ਸ਼ਾਂਤਮਈ ਬਣਾਇਆ ਰੱਖੇ ਔਰ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਐਮਐਲਏ ਦਾ ਦਾਅਵਾ ਸੀ ਕਿ ਪੁਲਿਸ ਕਾਰਵਾਈ ਕਰ ਰਹੀ ਹੈ ਔਰ ਜਲਦੀ ਦੋਸ਼ੀ ਵੀ ਗ੍ਰਿਫਤਾਰ ਹੋਣਗੇ, ਮਾਹੌਲ ਨੂੰ ਖਰਾਬ ਨਾ ਕੀਤਾ ਜਾਵੇ ਤਾਂ ਬੰਦ ਨਾ ਕੀਤਾ ਜਾਵੇ ਔਰ ਦੁਕਾਨਾਂ ਖੋਲਣ। ਲੇਕਿਨ ਅੱਜ ਸਵੇਰ ਤੋਂ ਹੀ ਜਦੋਂ ਰੋਸ ਮਾਰਚ ਜਿਹੜਾ ਕੱਢਿਆ ਗਿਆ ਵੱਖ-ਵੱਖ ਸੰਗਠਨਾਂ ਵੱਲੋਂ, ਕਾਂਗਰਸ ਵੱਲੋਂ, ਤਾਂ ਉਹ ਲੋਕਾਂ ਨੂੰ ਇਹ ਕਹਿ ਸਕਦੇ ਕਿ ਜਿਹੜੇ ਦੁਕਾਨਾਂ ਖੁੱਲੀਆਂ ਵੀ ਸੀ ਉਹਨਾਂ ਦੀਆਂ ਦੁਕਾਨਾਂ ਇਹ ਉਹ ਰੋਸ ਮਾਰਚ ਨੂੰ ਦੇਖਦੇ ਆ ਲੋਕਾਂ ਨੇ ਦੁਕਾਨਾਂ ਬੰਦ ਕੀਤੀਆਂ। ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਬਾਹਰ ਖੜੇ ਨਜ਼ਰ ਆ ਰਹੇ ਨੇ। ਸਵੇਰ ਤੋਂ ਰਲਵਾ ਮਿਲਵਾ ਜਿਹਾ ਅਸਰ ਬਟਾਲੇ 'ਚ ਦੇਖਣ ਨੂੰ ਮਿਲਦਾ ਪਿਆ। ਦੁਕਾਨਦਾਰਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਇਸ ਘੜੀ ਕਿਵੇਂ ਦਾ ਮਾਹੌਲ ਨੂੰ ਦੇਖਦੇ ਨੇ, ਕਿਉਂਕਿ ਚਾਹੇ ਇਨਸੀਡੈਂਟ ਜਿਹੜਾ ਹੋਇਆ ਉਹਦੇ ਵਿੱਚ ਦੋ ਜਣਿਆਂ ਦੀ ਮੌਤ ਹੋਈ, ਲੇਕਿਨ ਦੁਕਾਨਦਾਰਾਂ ਦਾ ਕੀ ਕਹਿਣਾ। ਭਾਜੀ, ਤੁਸੀਂ ਦੁਕਾਨਦਾਰ ਹੋ, ਕਿੰਨਾ ਕੁ ਅੱਜ ਅਸਰ ਲੱਗਦਾ ਤੁਹਾਨੂੰ ਬੰਦ ਦਾ? ਇਹਦੇ ਨਾਲ ਅਸਰ ਕੀ ਦੁਕਾਨਦਾਰ ਤੇ ਕਿੰਨਾ ਕੁ ਨੁਕਸਾਨ ਹੁੰਦਾ?
ਤੁਹਾਨੂੰ ਪਤਾ ਹੀ ਹੈ ਬਾਊ ਜੀ, ਦੁਕਾਨਾਂ ਬੰਦ ਹੈ।
ਕਿਉਂਕਿ ਦੀਵਾਲੀ ਦਾ ਦਿਨ ਵੀ ਹੈ, ਫੈਸਟੀਵਲ ਦਿਨ ਵੀ।
ਹਾਂ, ਐਸਾ ਮਾੜਾ ਕੰਮ, ਬਹੁਤ ਮਾੜਾ ਕੰਮ। ਇਹ ਕੋਈ ਦੁਕਾਨਦਾਰੀ ਕੀ ਕਰਨੀ?
ਕਾਰੋਬਾਰ ਤੇ ਅਸਰ ਪੈਂਦਾ ਇਹਦੇ ਨਾਲ ਤਾਂ।
ਬੜਾ ਭਾਰ।
ਬਿਲਕੁਲ, ਅਹ, ਸਵੇਰ ਤੋਂ ਦੁਕਾਨਦਾਰ ਜਿਹੜੇ ਨੇ, ਚਾਹੇ ਦੁਕਾਨਾਂ ਦੇ ਬਾਹਰ ਬੈਠੇ ਨੇ, ਸ਼ਟਰ ਡਾਊਨ ਹੈ, ਕਿਉਂਕਿ ਕੁਝ ਦੂਰੀ ਤੇ ਹੀ ਜਿਹੜਾ ਮਾਰਚ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਔਰ ਇਸੇ ਤਰ੍ਹਾਂ ਹੀ ਜੇ ਪੂਰੇ ਸ਼ਹਿਰ ਦੀ ਗੱਲ ਕਰਾਂ ਤੇ ਇੱਕ ਰਲਵਾ ਮਿਲਵਾ ਜਿਹਾ ਅਸਰ ਹੈ। ਕਈ ਤੱਕ ਜਗ੍ਹਾ ਤੇ ਕਈ ਬਾਜ਼ਾਰ ਖੁੱਲੇ ਵੀ ਨੇ ਔਰ ਕਈ ਬੰਦ ਵੀ ਨੇ, ਲੇਕਿਨ ਆਵਾਜਾਈ ਸਵੇਰ ਦੀ ਹੀ ਸੜਕਾਂ ਦੇ ਉੱਤੇ ਆਮ ਤੌਰ ਤੇ ਜਿਵੇਂ ਸਵੇਰ ਦੀ ਮਾਰਨਿੰਗ ਦੀ ਆਵਾਜਾਈ ਹੁੰਦੀ ਹੈ ਉਦਾਂ ਹੀ ਦੇਖਣ ਨੂੰ ਮਿਲਦੀ ਵੀ। ਭਾਜੀ, ਆਵਾਜਾਈ ਵੀ ਹੈ, ਦੁਕਾਨਦਾਰ ਵੀ ਆਏ ਨੇ, ਮਗਰ ਅੱਜ ਕਿੱਦਾਂ ਲੱਗਦਾ ਪਿਆ ਕਿ ਇਹਦਾ ਅਸਰ ਕਿੰਨਾ ਕੁ ਪੈਂਦਾ ਹੈ ਮਾਰਕੀਟ ਦੇ ਉੱਤੇ?
ਦੇਖੋ ਜੀ, ਦੀਵਾਲੀ ਦਾ ਤਿਉਹਾਰ ਆ, ਉਹ ਸਾਰਿਆਂ ਵਾਸਤੇ ਖੁਸ਼ੀਆਂ ਦਾ ਤਿਉਹਾਰ ਆ। ਰੋਸ ਮਾਰਚ ਚਾਹੀਦਾ ਸੀ, ਕੱਢ ਲੈਂਦੇ। ਤੇ ਜੇਕਰ ਆਪਾਂ ਕਹੀਏ ਕਿ ਇਸ ਤਰ੍ਹਾਂ ਹਰਾਸਮੈਂਟ ਬਿਜ਼ਨਸਮੈਨ ਨੂੰ ਵੀ ਆ, ਚਲੋ ਦੁੱਖ ਤਾਂ ਸਾਰਿਆਂ ਨੂੰ ਹੀ ਆ, ਮ- ਮੰਦਭਾਗੀ ਖਬਰ ਆ।
ਕਿਉਂਕਿ ਜਿਹੜਾ ਨੌਜਵਾਨ ਦੀ ਮੌਤ ਹੋਈ, ਉਹ ਹਰ ਇੱਕ ਨੂੰ ਦੁੱਖ ਆ, ਹਰ ਇੱਕ ਨੂੰ, ਹਰ ਇੱਕ
ਦੁੱਖ ਹੈ ਜੀ, ਦੁੱਖ ਆ, ਕਿਉਂਕਿ ਜੇ ਜੇ ਆਪਾਂ ਕਹੀਏ ਹੁਣ ਹਰ ਇੱਕ ਵਾਸਤੇ ਖਤਰਾ ਤੇ ਹੈ ਹੀ ਹੈ, ਲੇਕਿਨ ਸੀਜ਼ਨ ਦੇ ਫੈਸਟੀਵਲ ਸੀਜ਼ਨ ਦੇ ਤੌਰ ਤੇ ਜੇ ਵੇਖਿਆ ਜਾਵੇ ਤੇ ਇਹ ਚੀਜ਼ ਜਿਹੜੀ ਆ ਹਜੇ ਸ਼ੋਭਾ ਨਹੀਂ ਸੀ ਦਿੰਦੀ,
ਬੰਦ ਦਾ ਕਾਲ ਨਹੀਂ ਸੀ ਹੋਣੀ ਚਾਹੀਦੀ, ਬਿਲਕੁਲ, ਕਿਉਂਕਿ ਮੇਰੇ ਖਿਆਲ ਨਾਲ ਸ਼ਾਇਦ ਉਡੀਕ ਹੈ ਨਾ, ਅ, ਹਰ ਦੁਕਾਨਦਾਰ ਨੂੰ ਉਡੀਕ ਰਹਿੰਦੀ ਹੈ ਇਹ ਦਿਨਾਂ ਦੀ,
ਨਹੀਂ ਸੀ ਸ਼ੋਭਾ ਦਿੰਦੀ। ਬਿਲ- ਬਿਲਕੁਲ ਜੀ, ਬਿਲਕੁਲ। ਦੀਵਾਲੀ ਦਾ ਤਿੰਨ ਮਹੀਨੇ ਪਹਿਲਾਂ ਹੀ ਕੰਮ ਸ਼ੁਰੂ ਹੋ ਜਾਂਦਾ, ਲੋਕਾਂ ਨੇ ਪਰਚੇਜ਼ਿੰਗ ਸ਼ੁਰੂ ਕੀਤੀ ਹੁੰਦੀ ਹੈ। ਇੱਕ ਦਿਨ ਦਾ ਮਤਲਬ ਹੈ ਕਾਫੀ ਕੰਮ ਪਿੱਛੇ ਪੈ ਜਾਂਦਾ। ਪੂਰਾ ਫੁੱਲ ਡੇ ਬੰਦ ਕਰਨਾ ਮਤਲਬ ਕੰਮ ਕਾਫੀ ਪਿੱਛੇ ਪੈ ਜਾਂਦਾ। ਜ਼ਿਆਦਾਤਰ ਬਰਤਨ ਹੋ ਗਏ, ਪਟਾਕਿਆਂ ਵਾਲੇ ਹੋ ਗਏ, ਚਲੋ ਕੱਪੜਿਆਂ ਵਾਲੇ ਵੀ ਹੋ ਗਏ, ਸਾਰੇ ਮਤਲਬ ਆਸ ਹੁੰਦੀ ਹਰ ਇੱਕ ਨੂੰ।
ਵਿਆਹਾਂ ਦੇ ਦਿਨ ਵੀ ਆ।
ਵਿਆਹਾਂ ਦੇ ਦਿਨ ਨੇ, ਸੀਜ਼ਨ ਹੈ। ਹਾਂਜੀ।
ਬਿਲਕੁਲ, ਅਹ, ਸਿੱਧੇ ਤੌਰ ਤੇ ਅਸਰ ਜਿਹੜਾ ਬੰਦ ਦਾ ਅਸਰ ਕਹਿੰਦੇ ਦੁਕਾਨਦਾਰਾਂ ਦਾ ਤੇ ਅਹ, ਇਹ ਦਿਨ ਅਹ, ਕਹਿੰਦੇ ਆ ਕਿ ਨਰਾਤਿਆਂ ਤੋਂ ਬਾਅਦ ਦੀ ਜੇ ਗੱਲ ਕਰੀਏ ਤਾਂ ਫੈਸਟੀਵਲ ਡੇਜ਼ ਸ਼ੁਰੂ ਹੋ ਜਾਂਦੇ ਨੇ। ਜੇ ਹੁਣ ਦੀਵਾਲੀ ਦੇ ਦਿਨ ਨੇ, ਅਗਲੇ ਸੋਮਵਾਰ ਦੀਵਾਲੀ ਹੈ ਔਰ ਅੱਜ ਬਾਜ਼ਾਰ ਬੰਦ ਕਰਵਾਏ ਗਏ ਕਹਿ ਲਓ ਜਾਂ ਰੋਸ ਮਾਰਚ ਜਦੋਂ ਨਿਕਲਦਾ ਤਾਂ ਇੱਕ ਦੁਕਾਨਦਾਰਾਂ ਵੱਲੋਂ ਆਪ ਦੁਕਾਨਾਂ ਬੰਦ ਕਰਤੀਆਂ, ਦੁਕਾਨਾਂ ਦੇ ਬਾਹਰ ਬੈਠੇ ਨੇ, ਰਲਵਾ ਮਿਲਵਾ ਜਿਹਾ ਕਵਾਂਗੇ ਇਹਦਾ ਅਸਰ ਦੇਖਣ ਨੂੰ ਮਿਲਿਆ। ਲੇਕਿਨ ਲੋਕਾਂ ਦੇ ਮਨਾਂ ਦੇ ਵਿੱਚ ਇਸ ਗੱਲ ਦਾ ਵੀ ਹੈਗਾ ਕਿ ਇੱਕ ਇਨਸਾਫ ਵੀ ਮਿਲਣਾ ਚਾਹੀਦਾ, ਉਹ ਨੌਜਵਾਨ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਦਾ ਵੀ ਇਨਸਾਫ ਮਿਲਣਾ ਚਾਹੀਦਾ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।